ਅੱਜ ਦੇ ਜ਼ਮਾਨੇ ਦੇ ਵਿੱਚ ਵੀ ਲੋਕ ਤੇਲ ਹੀ ਚੋਈ ਜਾਂਦੇ ਆ ਦਰਵਾਜ਼ਿਆਂ ਦੇ ਮੂਹਰੇ। ਕੋਈ ਗੱਡੀ ਘਰ ਆ ਗਈ, ਤੇਲ ਚੋਵੋ। ਕਿਸੇ ਨੇ ਮੋਟਰਸਾਈਕਲ, ਸਕੂਟਰ ਲੈ ਲਿਆ, ਤੇਲ ਚੋਵੋ। ਕਿਸੇ ਦਾ ਕੋਈ ਫੰਕਸ਼ਨ ਵਗੈਰਾ ਹੋਇਆ, ਤੇਲ ਚੋਵੋ। ਕੋਈ ਲੜਕੀ ਜਾਂ ਲੜਕਾ ਪੈਦਾ ਹੋਇਆ, ਤੇਲ ਚੋਵੋ। ਬਸ ਤੇਲ ਚੋ ਚੋ ਕੇ ਦਰਵਾਜ਼ੇ ਖਰਾਬ ਕੀਤੇ ਪਏ ਆ, ਡਰਾਈਵੇ ਖਰਾਬ ਕੀਤੇ ਪਏ ਆ ਲੋਕਾਂ ਨੇ। ਮੈਨੂੰ ਯਾਦ ਆ, ਮੇਰੇ ਦੋਸਤ ਦੀ ਲੜਕੀ ਛੋਟੀ ਜਿਹੀ ਸੀਗੀ, ਘਰਦਿਆਂ ਨੇ ਤੇਲ ਚੋਇਆ, ਉਹ ਤੇਲ ਥੋੜ੍ਹਾ ਜਿਹਾ ਜਿੱਦਾਂ ਕਹਿ ਲਓ ਜ਼ਿਆਦਾ ਚੋ ਹੋ ਗਿਆ, ਉਹ ਡਿੱਗ ਪਈ, ਸੱਟ ਲੱਗ ਗਈ। ਫੰਕਸ਼ਨ ਸੀ ਘਰ ਦਾ ਤੇ ਉਹ ਸਿਰ ਪੜਵਾਇਆ, ਉਹਨੂੰ ਹਸਪੀਟਲ ਚੱਕੀ ਪੈਣ ਤੇ ਘਰ ਦਾ ਫੰਕਸ਼ਨ ਚੱਲਦਾ ਇੱਧਰੋਂ। ਸੋ ਇਸ ਕਰਕੇ ਆਪਾਂ ਸੋਚੀਏ ਆਪਾਂ ਕੀ ਕਰਦੇ ਹਾਂ। ਜਦ ਸਾਨੂੰ ਪਤਾ ਹੀ ਨਹੀਂ ਤੇਲ ਕਿਉਂ ਚੋਇਆ ਜਾਂਦਾ, ਤਾਂ ਫਿਰ ਕਿਉਂ ਚੋਨੇ ਆ? ਬ੍ਰੇਨ ਵਾਸ਼ ਨਾ ਹੋਵੋ। ਜਿੱਦਣ ਸਾਨੂੰ ਪਤਾ ਲੱਗ ਗਿਆ ਵੀ ਤੇਲ ਚੋਣ ਦਾ ਮਤਲਬ ਕੀ ਸੀ, ਅਸੀਂ ਆਪੇ ਫਿਰ ਹਟ ਜਾਣਾ। ਤੇ ਜੇ ਕਿਸੇ ਦਾ ਬਹੁਤ ਦਿਲ ਕਰਦਾ ਇਦਾਂ ਦਾ ਸ਼ਗਨ ਕਰਨ ਨੂੰ, ਤੇ ਮੇਰੀ ਇੱਕ ਸਲਾਹ ਆ ਕਿ ਚਿੱਟੇ ਗੁਲਾਬ ਦੇ ਫੁੱਲ ਲੈ ਕੇ ਆਓ, ਚਿੱਟੇ, ਉਹਨਾਂ ਦੀਆਂ ਪੱਤੀਆਂ ਤੋੜੋ, ਇੱਕ ਸੋਹਣੇ ਜਿਹੇ ਭਾਂਡੇ ਵਿੱਚ ਪਾਓ। ਅਗਰ ਤੁਹਾਡੇ ਕੋਈ ਆ ਰਿਹਾ ਤਾਂ ਉਹਦੇ ਵੀ ਉਹ ਸਿੱਟੋ ਚਿੱਟੇ ਗੁਲਾਬ ਦੇ ਫੁੱਲ, ਤੇ ਆਪਣੇ ਦਰਵਾਜ਼ਿਆਂ ਤੇ ਵੀ ਸਿੱਟੋ। ਨਾ ਕੋਈ ਡਿੱਗੂਗਾ, ਨਾ ਕੋਈ ਪ੍ਰੋਬਲਮ ਹੋਊਗੀ, ਨਾ ਤੁਹਾਡਾ ਡਰਾਈਵੇ ਖਰਾਬ ਹੋਊ, ਨਾ ਤੁਹਾਡੇ ਦਰਵਾਜ਼ੇ ਖਰਾਬ ਹੋਣਗੇ। ਸੋਹਣਾ ਵੀ ਲੱਗੂਗਾ, ਖੁਸ਼ਬੂ ਵੀ ਆਊਗੀ। ਪਰਮਾਤਮਾ ਐਨ ਚਿੱਟੇ ਰੰਗ ਦੀ ਤਰ੍ਹਾਂ ਆ, ਬੇਦਾਗ, ਪਵਿੱਤਰ, ਸੁਹੱਪਣ ਪਾਉਂਦੇ ਆ ਪਰਮਾਤਮਾ ਦੇ ਵਿੱਚ। ਇਹ ਸਭ ਨੂੰ ਪਿਆਰ ਕਰਦਾ, ਸਭ ਦਾ ਸਤਿਕਾਰ ਕਰਦਾ ਪਰਮਾਤਮਾ। ਇਹ ਸ਼ਾਂਤੀ ਦਾ ਪ੍ਰਤੀਕ ਆ ਚਿੱਟਾ ਰੰਗ, ਸਾਈਨ ਆਫ ਪੀਸ ਆ। ਤੇ ਜਦੋਂ ਵੀ ਅੱਗੇ ਤੋਂ ਸ਼ਗਨ ਕਰੀਏ, ਗੁਲਾਬ ਦੇ ਫੁੱਲ ਚਿੱਟੇ ਰੰਗ ਦੇ ਲੈ ਕੇ ਆਈਏ, ਸੋਹਣੇ ਜਿਹੇ ਸੋਹਣੇ ਜਿਹੇ ਭਾਂਡੇ 'ਚ ਪਾਈਏ, ਛਿੜਕੀਏ, ਆਉਣ ਵਾਲੇ ਤੇ ਵੀ ਛਿੜਕੀਏ, ਕਿੰਨਾ ਸੋਹਣਾ ਲੱਗੂਗਾ, ਬਹੁਤ ਸੋਹਣਾ ਲੱਗਣਾ। ਟਰਾਈ ਕਰਕੇ ਦੇਖਿਓ, ਖੁਸ਼ਬੂ ਸਾਰੇ ਪਾਸੇ ਹੋਏਗੀ। ਰੱਬ ਰਾਖਾ।